ਬੇਅਦਬੀ ਦੇ ਮਾਮਲਿਆਂ ਦੇ ਵਿੱਚ ਹੁਣ CM ਮਾਨ ਤੇ ਆਪ ਸਰਕਾਰ ਘਿਰਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਆਪ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਨਹੀਂ ਕਈ ਵਾਰ ਇਹ ਗੱਲ ਬੋਲੀ ਹੈ ਕਿ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਜਾਣਬੁੱਝ ਕੇ ਕਾਰਵਾਈ ਨਹੀਂ ਕੀਤੀ ਜਾ ਰਹੀ, ਜਾਣਬੁੱਝ ਕੇ ਸੁਣਵਾਈ ਨਹੀਂ ਹੋ ਰਹੀ ਤੇ ਸੁਣਵਾਈ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਸਿਆਸੀ ਦਬਾਅ ਬਣਾਇਆ ਜਾ ਰਿਹਾ। ਦੱਸ ਦਈਏ ਕਿ ਬੀਤੇ ਦਿਨ ਸੇਵਾ ਮੁਕਤ ਆਈਜੀ ਰਣਬੀਰ ਸਿੰਘ ਖੱਟੜਾ, ਜੋ ਕਿ ਇਸ ਸਾਰੇ ਬੇਅਦਬੀ ਮਾਮਲੇ ਵਿੱਚ ਉਹਨਾਂ ਨੇ ਜਾਂਚ ਕੀਤੀ ਹੈ, ਰਿਪੋਰਟ ਪੇਸ਼ ਕੀਤੀ ਹੈ, ਆਪਣੀ ਟੀਮ ਦੇ ਨਾਲ ਮਿਲ ਕੇ ਜਾਂਚ ਕੀਤੀ ਸੀ। ਡੇਰਾ ਸਿਰਸਾ ਮੁਖੀ ਯਾਨੀ ਕਿ ਰਾਮ ਰਹੀਮ ਦੇ ਨਾਲ ਨਾਲ ਉਸਦੇ ਕਾਰਕੁਨਾਂ ਨੂੰ ਨਾਮਜ਼ਦ ਕੀਤਾ ਸੀ, ਉਹਨਾਂ ਦੇ ਖਿਲਾਫ ਜਾਂਚ ਕੀਤੀ ਸੀ। ਉਸਨੇ ਯਾਨੀ ਕਿ ਰਣਬੀਰ ਸਿੰਘ ਖੱਟੜਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ, ਜੋ ਕਿ ਹੁਣ CM ਮਾਨ ਤੇ ਆਪ ਸਰਕਾਰ ਨੂੰ ਪਰੇਸ਼ਾਨ ਕਰ ਰਹੀ ਹੈ। ਸੂਤਰਾਂ ਦਾ ਕਹਿਣਾ ਹੈ ਕਿ ਡੇਰਾ ਸਿਰਸਾ ਮੁਖੀ ਦੇ ਖਿਲਾਫ ਜੋ FIR ਉਹ ਗ੍ਰਹਿ ਵਿਭਾਗ ਦੇ ਕੋਲ ਹੈ। ਇਸ ਵੇਲੇ ਗ੍ਰਹਿ ਵਿਭਾਗ ਇਸ ਵੇਲੇ ਦੱਸਦੇ ਕਿ CM ਮਾਨ ਦੇ ਕੋਲ ਹੈ, ਯਾਨੀ ਕਿ CM ਮਾਨ ਦੇ ਕੋਲ ਡੇਰਾ ਸਿਰਸਾ ਮੁਖੀ ਦੇ ਖਿਲਾਫ ਜਿਹੜੀ FIR ਉਹ ਪਈ ਹੋਈ ਹੈ, ਉਹ ਰਿਪੋਰਟ ਪਈ ਹੋਈ ਹੈ, ਪਰ ਉਸ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ? ਦੱਸ ਦਈਏ ਕਿ 3 ਮਹੀਨੇ ਦੇ ਅੰਦਰ ਅੰਦਰ ਸਰਕਾਰ ਨੇ ਉੱਚ ਅਦਾਲਤ ਜਾਣਾ ਸੀ, ਜਿਸ ਕਰਕੇ ਹੀ ਇਸ ਕੇਸ ਦੇ ਉੱਤੇ ਸੁਣਵਾਈ ਹੋਣੀ ਸੀ, ਪਰ ਸਰਕਾਰ ਉੱਚ ਅਦਾਲਤ ਪਹੁੰਚੀ ਨਹੀਂ, ਜਿਸ ਕਰਕੇ ਹੁਣ ਜਿਹੜੀ ਸੁਣਵਾਈ ਹੈ ਕਾਫੀ ਲੰਬੇ ਸਮੇਂ ਤੱਕ ਲਟਕਦੀ ਹੋਈ ਨਜ਼ਰ ਆ ਰਹੀ ਹੈ, ਯਾਨੀ ਕਿ ਸੰਭਾਵਨਾ ਹੈ ਕਿ ਲੰਬੇ ਸਮੇਂ ਤੱਕ ਚੱਲੇਗੀ। ਪਰ ਸਵਾਲ ਇਹ ਹੈ ਕਿ ਜੇਕਰ CM ਮਾਨ ਦੇ ਕੋਲ ਇਹ ਫਾਈਲ ਪਈ ਹੋਈ ਸੀ ਤੇ ਡੇਰਾ ਸਿਰਸਾ ਮੁਖੀ ਰਾਮ ਰਹੀਮ ਇਸ ਦੇ ਵਿੱਚ ਨਾਮਜ਼ਦ ਸੀਗਾ, ਉਸਦੇ ਉਹ ਸਾਰੇ ਸਬੂਤ ਵੀ ਸੀਗੇ ਕਿ ਉਹਨਾਂ ਨੇ ਕੀਤਾ ਸੀਗਾ, ਜੋ ਜਾਂਚ ਆਈਜੀ ਨੇ ਕੀਤੀ ਸੀਗੀ, ਪਰ ਉਹ ਸਰਕਾਰ ਜਿਹੜੀ ਅਦਾਲਤ ਦੇ ਕੋਲ ਪਹੁੰਚੀ ਕਿਉਂ ਨਹੀਂ? ਉਧਰ ਹੀ ਰਿਪੋਰਟ ਦੇ ਵਿੱਚ ਇੱਕ ਹੋਰ ਮੁੱਖ ਸਾਜ਼ਿਸ਼ਕਰਤਾ ਪ੍ਰਦੀਪ ਕਲੇਰ ਦਾ ਵੀ ਬਿਆਨ ਜਾਰੀ ਕੀਤਾ ਗਿਆ ਸੀ। ਬਿਆਨ ਜਿਹੜਾ ਇਸ ਦੇ ਵਿੱਚ ਸ਼ਾਮਲ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਜਿਹੜੀ ਬੇਅਦਬੀ ਵਾਲੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਹਨੀਪ੍ਰੀਤ, ਜੋ ਕਿ ਰਾਮ ਰਹੀਮ ਦੀ ਮੂੰਹ ਬੋਲੀ ਬੇਟੀ ਹੈ, ਉਸਨੇ ਕਿਹਾ ਸੀ ਕਿ ਜਿਨ੍ਹਾਂ ਨੇ ਸਾਡੇ ਬਾਬਾ ਜੀ ਦਾ ਲੋਕਟ ਪੈਰਾਂ ਦੇ ਵਿੱਚ ਰੋਲਿਆ, ਅਸੀਂ ਵੀ ਉਹਨਾਂ ਸਿੱਖਾਂ ਦੇ ਗੁਰੂਆਂ ਨੂੰ ਪੈਰਾਂ ਦੇ ਵਿੱਚ ਰੋਲਾਂਗੇ। ਇਹ ਸਾਰੀਆਂ ਗੱਲਾਂ ਨੇ, ਸਾਰੀਆਂ ਰਿਪੋਰਟ ਸਾਰੇ ਦੇ ਵਿੱਚ ਇਹ ਰਿਕਾਰਡ ਨੇ ਕਿ CM ਮਾਨ ਦੇ ਕੋਲ FIR ਵੀ ਪਈ ਹੋਈ ਹੈ, ਪਰ ਕਿਉਂ ਸਰਕਾਰ ਦੇ ਵੱਲੋਂ ਇਸ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜਾ ਰਹੀ? ਇਹ ਸਵਾਲ ਕਾਫੀ ਵੱਡਾ ਖੜਾ ਹੋ ਰਿਹਾ ਹੁਣ ਆਪ ਸਰਕਾਰ ਦੇ ਉੱਤੇ ਤੇ CM ਮਾਨ ਦੇ ਉੱਤੇ। ਉਧਰ ਹੀ ਹੁਣ ਜਦੋਂ ਆਈਜੀ ਸੇਵਾ ਮੁਕਤ ਆਈਜੀ ਰਣਬੀਰ ਸਿੰਘ ਖੱਟੜਾ ਦੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਹੋਈ ਹੈ ਤੇ ਦੇਖਣਾ ਹੋਵੇਗਾ ਕਿ ਰਘਬੀਰ ਸਿੰਘ ਇਸ ਬੇਅਦਬੀ ਮਾਮਲੇ ਨੂੰ ਲੈ ਕੇ CM ਮਾਨ ਤੇ ਆਪ ਸਰਕਾਰ ਨੂੰ ਕੋਈ ਸਵਾਲ ਕਰਦੇ ਨੇ ਜਾਂ ਨਹੀਂ।
Subscribe to Oneindia channel and never miss an update.